ਆਪਣੇ ਛੋਟੇ ਭਰਾ ਨੇ ਬਹੁਤ ਤਿਆਰ ਕਰਦੇ ਨੇ ਇੱਥੋਂ ਦੇ ਡੀਸੀ ਸਾਹਿਬ ਡੀਐਸਪੀ ਸਾਹਿਬ ਐਸਐਸਓ ਸਾਹਿਬ ਔਰ ਐਸਡੀਐਮ ਸਾਹਿਬ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਨਾਲ ਇਸ ਟਨਲ ਦੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਦੇ ਲਈ ਸਾਰਿਆਂ ਨੂੰ ਮੌਜੂਦਗੀ ਦੇ ਲਈ ਬਹੁਤ ਮਿਹਨਤ ਕੀਤੀ ਸਾਹਮਣੇ ਬੈਠੀਆਂ ਪੈਨਪਰਾ ਸਰਪੰਚ ਸਾਹਿਬਾਨ ਹਲਕਾ ਕੋਆਰਡੀਨੇਟਰ ਸਾਹਿਬ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਧਨਵਾਦੀਆਂ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਂਾ ਦੇ ਜਿਨ੍ਹਾਂ ਨੇ ਅੱਜ ਤੱਕ ਜਦੋਂ ਦੀ ਸਰਕਾਰ ਬਣੀ ਹੈ ਜੋ ਕਾ ਉਹ ਕਰਕੇ ਦਿਖਾਇਆ ਇਸਲੇ ਮਹੀਨੇ 11 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਅਫਸਰ ਸਹਿਬਾਨਾਂ ਨੂੰ ਹੁਕਮ ਦਿੱਤੇ ਸੀਗੇ ਕਿ 45 ਦਿਨਾਂ ਦੇ ਅੰਦਰ ਅੰਦਰ ਸਪੈਸ਼ਲ ਗਦਾਵਰੀਆਂ ਹੋ ਜਾਣ ਸਪੈਸ਼ਲ ਗਦਾਵਰੀਆਂ ਦੇ ਹੁੰਦੇ ਹੁੰਦੇ ਨਾਲ-ਨਾਲ ਜਿੱਦਾਂ ਜਿੱਦਾਂ ਸਪੈਸ਼ਲ ਗਦਾਵਰੀ ਹੋਈ ਜਾਵੇਗੀ ਕਿਸਾਨ ਭਰਾਵਾਂ ਨੂੰ ਕਿਉਂਕਿ ਸਾੜਾ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਸਾਰੀਆਂ ਫਸਲਾਂ تباہ ਹੋ ਗਈਆਂ ਤਕਰੀਬਨ 5 ਲੱਖ ਏਕੜ ਪੰਜਾਬ ਦੇ ਵਿੱਚ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਰੁੜੀਆਂ ਵੀ ਹੈ 7 ਲੱਖ ਲੋਕ ਜਿਹੜੇ ਇਸ ਹੜ੍ਹ ਪੀੜਤ ਪਰਿਵਾਰ ਪ੍ਰਭਾਵਿਤ ਹੋਏ ਬਹੁਤ ਸਾਰੇ ਡੰਗਰ ਰੁੜ ਗਏ ਕਈਏ ਬਿਮਾਰ ਹੋ ਗਏ ਮਰ ਗਏ ਵਿਚਾਰਿਆਂ ਦੇ ਬਹੁਤ ਸਾਰੇ ਪਰਿਵਾਰ ਦੇ ਮੈਂਬਰਾਂ ਦੀਆਂ ਜਾਨਾਂ ਚਲੀਆਂ ਗਈਆਂ ਬਹੁਤ ਸਾਰਿਆਂ ਦੇ ਘਾਟੇ ਗੇ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਸੁਪਰੀਮਾਰਡ ਕੇਜਰੀਵਾਲ ਜੀ ਹੁਣਾਂ ਨੇ ਖੁਦ ਉਹ ਦਿਨਾਂ ਦੇ ਵਿੱਚ ਹਰ ਵਰਕਰ ਨੇ ਪਿੰਡ-ਪਿੰਡ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਹੜ੍ਹ ਚ ਫਸੇ ਹੋਏ ਲੋਕਾਂ ਦੀਆਂ ਜਾਨਾਂ ਬਚਾਈ। ਫਿਰ ਜਿਹੜੇ ਉੱਥੇ ਲੋਕ ਰਹਿ ਰਹੇ ਸੀ ਉਹਨਾਂ ਦੇ ਰਸੂਲ ਪਾਣੀ ਦਾ ਪ੍ਰਬੰਧ ਕੀਤਾ ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਵੀ ਪ੍ਰਬੰਧ ਕੀਤਾ। ਫਿਰ ਜਿਵੇਂ-ਜਿਵੇਂ ਤੁਸੀਂ ਦੀ ਖਬਰ ਮਿਲਦੀ ਸੀਗੀ ਕਿ ਫਲਾਨੀ ਤੁਸੀਂ ਪੂਰੇ ਪੰਜਾਬ ਚੋਂ ਸਤਲੁਜ ਦਰਿਆ ਤੋਂ ਬਿਆਸ ਦਰਿਆ ਤੋਂ ਰਾਵੀ ਦਰਿਆ ਤੋਂ ਕਿ ਕਮਜ਼ੋਰ ਪਿੰਡ ਦੀ ਪੈ ਰਹੀ ਹੈ ਜਿੱਥੇ ਅਫਸਰ ਸੇਵਾਦਾਰਾਂ ਨੂੰ ਹੁਕਮ ਦਿੱਤੇ ਜਾਂਦੇ ਸੀ ਕਿ ਜਾ ਕੇ ਫੜਾਫੜੋਂ ਦਾ ਬਚਾਓ ਦਾ ਹਨ ਲੱਭੋ ਤੇ ਉੱਥੇ ਐਮਐਲਐਸ ਸਾਹਿਬਾਨ ਹਰ ਵਰਕਰ ਔਰ ਹਰ ਪਿੰਡ ਦੇ ਨੌਜਵਾਨ ਨੇ ਹਰ ਬਜ਼ੁਰਗ ਨੇ ਉਸ ਬੰਨਾਂ ਦੇ ਪਹੁੰਚ ਕੇ ਬਹੁਤ ਮਿਹਨਤ ਕੀਤੀ ਸਮਰਾਲੇ ਵੀ ਕਿਉਂਕਿ ਅੱਜਕੱਲ ਸੋਸ਼ਲ ਮੀਡੀਆ ਦਾ ਟਾਈਮ ਹੈ ਮੀਡੀਆ ਦਾ ਟਾਈਮ ਹੈ ਸੋ ਜਦੋਂ ਸਮਰਾਲੇ ਦੀ ਵੀ ਖਬਰ ਮਿਲੀ ਐਮਐਲਐਸ ਸਾਹਿਬ ਨੇ ਤੁਹਾਡੇ ਨਾਲ ਹੋ ਕੇ ਤੁਸੀਂ ਆਪ ਦੇਖਿਆ ਕਿ ਬੋਰੀਆਂ ਭਰ ਭਰ ਕੇ ਦੇਖੋ ਬਹੁਤ ਸਾਰੇ ਲੋਕ ਕਹਿੰਦੇ ਐਮਐਲਏ ਮੰਤਰੀਆਂ ਦਾ ਕੰਮ ਨਹੀਂ ਹੁੰਦਾ ਪਰ ਮੈਂ ਤੇ ਜਦੋਂ ਇਸ ਹੜਪੀੜ ਤੇ ਇਲਾਕਿਆਂ ਦੇ ਵਿੱਚ ਜਾ ਕੇ ਮੇਰੀ ਸੰਤਾਨ ਕੋਲ ਡਿਊਟੀ ਲੱਗੀ ਸੀ ਆਪਣੇ ਹਲਕੇ 'ਚ ਵੀ ਸਸਰਾਲੀ ਵਿਖੇ ਹੋਇਆ ਤੁਸੀਂ ਐਮਐਲਏ ਸਾਹ ਨੂੰ ਦੇਖਿਆ ਉਹਦੇ ਨਾਲ ਆਪਣੇ ਭੈਣ ਭਰਾਵਾਂ ਨੂੰ ਭਰਾਵਾਂ ਨੂੰ ਨੌਜਵਾਨਾਂ ਨੂੰ ਹੌਸਲਾ ਮਿਲ ਜਾਂਦਾ ਜਦੋਂ ਐਮਐਲਏ ਨਾਲ ਲੱਗ ਜਾਂਦਾ ਕਿ ਜਦੋਂ ਇੱਕ ਐਮਐਲਏ ਲੱਗਿਆ ਇੱਕ ਮੰਤਰੀ ਨਾਲ ਲੱਗਿਆ ਅਸੀਂ ਵੀ ਨਾਲ ਲੱਗ ਕੇ ਸਾਰੇ ਕੰਮ ਕਰਵਾਈਆਂ ਜਿਹੜਾ ਕਿ 4 ਘੰਟਿਆਂ 'ਚ ਕੰਮ ਹੋਣਾ ਹੁੰਦਾ 2 ਘੰਟੇ ਲਾ ਕਰਦੇ ਜੇ ਕਿਸੇ ਨੇ ਸੋਚਿਆ ਮੈਂ 5 ਘੰਟੇ ਸੇਵਾ ਕਰਨੀ ਆ ਤੇ ਉਹ 12-12 ਘੰਟੇ 18-18 ਘੰਟੇ ਸੇਵਾ ਕਰਕੇ ਜਾਂਦਾ ਅਫਸਰ ਸਹਿਬਾਨ ਨੇ ਤੇ ਨਾਲ ਦੀ ਨਾਲ ਹੁਕਮ ਦੇ ਹੀ ਰਹੇ ਸੀ ਸਾਰੇ ਪੰਜਾਬ ਸਰਕਾਰ ਨਾਲ ਖੁੱਦ ਲੱਗ ਕੇ ਹਰ ਵਰਕਰ ਨੇ ਹਰ ਮਿਹਨਤ ਸਾਡੇ ਬਲਾਕ ਪ੍ਰਧਾਨ ਸਹਿਬਾਨਾਂ ਨੇ ਸਾਡੇ ਐਮਐਲਏ ਸਹਿਬਾਨਾਂ ਨੇ ਮੰਤਰੀ ਸਹਿਬਾਨਾਂ ਨੇ ਚੇਅਰਮੈਨ ਸਹਿਬਾਨਾਂ ਨੇ ਨਾਲ ਹੋ ਕੇ ਜਿਹੜੀ ਇਹ ਮਿਹਨਤ ਕੀਤੀ ਹੈ ਜੇ ਅੱਜ ਆਪਾਂ ਅੱਜ ਇੱਥੇ ਖੜੇ ਆ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਬਹੁਤ ਸਾਰਾ ਨੁਕਸਾਨ ਹੋਣ ਤੋਂ ਬਚ ਗਿਆ ਉਹ ਤਾਂ ਹੀ ਸੀ ਜੇ ਤੁਸੀਂ ਸਾਰਿਆਂ ਨੇ ਇੱਕਜੁੱਟ ਹੋ ਕੇ ਉਸ ਮੁਸੀਬਤ ਦੀ ਘੜੀ ਚ ਸਾਥ ਦਿੱਤਾ। ਤੋਂ ਅਸੀਂ ਧੰਵਾਦੀ ਆ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਦੇ ਜਿਨ੍ਹਾਂ ਨੇ 1 ਮਹੀਨਾ ਪਹਿਲਾਂ ਕਿਹਾ ਸੀ 45 ਦਿਨ ਦਾ ਟਾਈਮ ਦਿੱਤਾ ਸੀ। ਤੇ ਪੂਰੇ 32 ਦਿਨ ਬਾਅਦ ਅਜਨਾਲੇ ਤੋਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ ਮੈਂ ਖੁਦ ਨਾਲ ਸੀ ਕਿਉਂਕਿ ਇਸ ਡਿਪਾਰਟਮੈਂਟ ਮੇਰੇ ਕੋਲ ਹੈ। ਸੋ ਉੱਥੇ ਹੜਪੀੜ ਦੇ ਪਰਿਵਾਰਾਂ ਨੂੰ ਜਿਹੜੀ ਮੁਆਵਜ਼ੇ ਦੀ ਰਾਸ਼ੀ ਸ਼ੁਰੂਆਤ ਹੋਈ ਸੋ ਅੱਜ ਆਪਾਂ ਢੁੱਲੇਆਰ ਪਿੰਡ ਵਿੱਚ ਖੜੇ ਆ ਜਿਹੜੇ ਚਾਰ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ 84 ਪਰਿਵਾਰ 84 ਉਹ ਕਿਸਾਨ ਭਰਾ ਨੇ ਜਿਨ੍ਹਾਂ ਨੂੰ 25 ਲੱਖ 5875 ਰੁਪਏ ਦਾ ਜਿਹੜਾ ਮੁਆਵਜ਼ਾ ਸਾਰਿਆਂ ਦੇ ਅਕਾਊਂਟ ਦੇ ਵਿੱਚ ਪਹੁੰਚ ਚੁੱਕਾ ਹੈ ਸੋ ਇਹ ਹੁੰਦੀ ਹੈ ਸਰਕਾਰਾਂ ਜੇ ਕਿਸੇ ਦਾ ਦੁੱਖ ਸਮਝੀ ਹੋਵੇ ਜੇ ਕਿਸੇ ਦੁੱਖ ਦੇ ਉੱਤੇ ਇਸ ਜਖਮ ਦੇ ਉੱਤੇ ਮਲਮ ਲਾਉਣੀ ਹੋਵੇ ਪੁਰਾਣੀਆਂ ਸਰਕਾਰਾਂ ਦੇ ਟਾਈਮ ਤੇ ਪੁਰਾਣੇ ਬਜ਼ੁਰਗ ਬੈਠੇ ਆ ਇਹਨਾਂ ਨੂੰ ਪੁੱਛ ਲਿਓ ਅਸੀਂ ਤੇ ਛੋਟੇ-ਛੋਟੇ ਹੁੰਦੇ ਸੀ ਸਾਡੇ ਫਸਲ ਸਾਹਿਬ ਨੇ ਵੀ ਆ ਕੇ ਘਰੇ ਦਿਖਾਇਆ ਇੱਕ ਵਾਰ ਫਸਲ ਜਦੋਂ 88 ਦਾ ਹੜ ਆਇਆ ਮੈਂ ਛੋਟਾ ਜਿਹਾ ਹੁੰਦਾ ਸੀ ਤੇ ਆ ਕੇ ਦਿਖਾਇਆ ਕਿ ਬੇਟਾ 2 ਸਾਲ ਬਾਅਦ ਜਾ ਕੇ ਕਿ ਜਿਹੜੀ ਸਾਡੀ ਫਸਲ ਤਬਾਹ ਹੋਈ ਸੀ ਉਹਦਾ ਚੈੱਕ ਆਇਆ ਸਾਰਾ ਪਰਿਵਾਰ ਖੁਸ਼ ਹੋ ਗਿਆ ਕਿ ਪਤਾ ਨਹੀਂ ਕਿੰਨੀ ਕ ਵੱਡੀ ਅਮਾਉਂਟ ਆਈ ਹੋਣੀ ਹੈ 145 ਰੁਪਏ ਦਾ ਚੈੱਕ ਆਇਆ ਸੀ ਉਸ ਟਾਈਮ ਕਈ ਪਿੰਡਾਂ ਨੂੰ ਕਈ ਕਿਸਾਨ ਭਰਾਵਾਂ ਨੂੰ 45 ਰੁਪਏ ਦਾ 90 ਰੁਪਏ ਦਾ ਐਡਾ ਹੌਸਾ ਮਜ਼ਾਕ ਕਰਦੇ ਸੀ ਪਿਛਲੀਆਂ ਪਾਰਟੀਆਂ ਤੇ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜਾ 8600 ਰੁਪਿਆ ਪਰ ਏਕੜ ਦਾ ਕੇਂਦਰ ਕਹਿੰਦੀ ਅਸੀਂ ਦਿਓ ਇਸ ਡਿਸਾਸਟਰ ਦੇ ਫੰਡ ਦੇ ਵਿੱਚੋਂ 13200 ਰੁਪਿਆ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਪੰਨਿਓ ਪਾ ਕੇ 20000 ਜਿਹੜਾ ਮਾਲਜਾ ਪਰ ਏਕੜ ਦਿੱਤਾ ਜਾ ਰਿਹਾ ਅੱਜ ਤੱਕ ਪੂਰੇ ਇੰਡੀਆ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਤੁਸੀਂ ਜੇ ਆਮ ਆਮੀ ਪਾਰਟੀ ਸਰਕਾਰ ਬਣਾਈ ਸੀ ਤੇ ਇਸ ਦੁੱਖ ਦੀ ਘੜੀ ਚ ਜਿੱਥੇ ਉਹਨਾਂ ਨੇ ਨਾਲ ਹੋ ਕੇ ਦਿਨ ਦਾ ਤੇ ਮਿਹਨਤ ਕੀਤੀ ਤੇ ਜੇ ਮੁਆਵਜ਼ੇ ਦੀ ਗੱਲ ਕਰੀਏ ਤੇ ਉਹ ਵੀ ਇੰਨੀ ਸਪੀਡ ਨਾਲ ਔਰ ਇੰਨੀ ਜਲਦੀ ਤੇ ਪੂਰਾ ਵੱਲ ਸਭ ਤੋਂ ਵੱਧ ਮੁਆਵਜ਼ਾ ਜਿਹੜਾ ਆਮ ਆਮੀ ਪਾਰਟੀ ਸਰਕਾਰ ਨੇ ਦਿੱਤਾ ਸਰਦਾਰ ਭਗਵੰਤ ਸਿੱਮਰਨ ਦੀ ਸਰਕਾਰ ਨੇ ਸੋ ਬੇਨਤੀ ਹੈ ਹਜੇ ਬਹੁਤ ਸਾਰੇ ਪਰਿਵਾਰ ਕਈ ਵਾਰ ਜਦੋਂ ਪਟਵਾਰੀ ਕਾਨੂੰਗੋ ਸਹਿਵਾਨ ਸਪੈਸ਼ਲ ਗਦਾਵਰੀ ਕਰਨ ਵਾਸਤੇ ਆਏ ਹੋਣਗੇ ਸੈਨ ਕਈ ਪਰਿਵਾਰ ਕਿਤੇ ਕਿਸੇ ਫੰਕਸ਼ਨ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰ ਦੇ ਜਾਂ ਉਹ ਪਿੰਡ ਤੇ ਨਹੀਂ ਮਿਲੇ ਤੇ ਜੇ ਕੋਈ ਪਰਿਵਾਰ ਰਹਿ ਵੀ ਗਿਆ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਐਸਜੀਐਮ ਸਾਹਿਬ ਨੂੰ ਨੋਟ ਕਰਾ ਦੇਣ ਇੱਕ ਇੱਕ ਪਰਿਵਾਰ ਦਾ ਹੋਈ ਹੋਈ ਨਕਸਾਫਤਲ ਦਾ ਜਿਹੜਾ ਨੁਕਸਾਨ ਹੋਇਆ ਹਰ ਇੱਕ ਪਰਿਵਾਰ ਨੂੰ ਉਹਦਾ ਬੰਦਾ ਬਾਬਜਾ ਮਿਲੇ ਬਹੁਤ ਸਾਰੇ ਪਰਿਵਾਰਾਂ ਦੇ ਕੰਟ ਹੈਗੇ ਉਹ ਸਾਰੇ ਬਾਬਜੇ ਜਿਹੜੀ ਸਰਕਾਰ ਵੱਲੋਂ ਦੇਵਾਂਗੇ ਬਹੁਤ ਸਾਰੇ ਪਰਿਵਾਰਾਂ ਨੇ ਡੰਗਰਾਂ ਦੀਆਂ ਜੇ ਕੋਈ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਸਰਕਾਰ ਦੇ ਰਹੀ ਹੈ। ਸੋ ਮੈਂ ਇਹੀ ਬੇਨਤੀ ਕਰਨ ਵਾਸਤੇ ਆਇਆ ਤੁਹਾਡੇ ਪਿੰਡ ਦੇ ਇਹ ਅੱਜ 84 ਪਰਿਵਾਰਾਂ ਨੂੰ ਜਿਹੜਾ 25,58,75 ਰੁਪਏ ਅਸੀਂ ਅੱਜ ਦੇਣ ਵਾਸਤੇ ਪਹੁੰਚੇ ਆ। ਸੋ ਮੈਂ ਤੁਸੀਂ ਸਾਰੇ ਆਏ ਤੁਹਾਡਾ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਸਰਕਾਰ ਜਿਹੜੀ ਤੁਸੀਂ ਬਣਾਈ ਤੇ ਦਿਨ-ਰਾਤ ਤੁਹਾਡੇ ਨਾਲ ਖੜੀ ਹੈ ਤੇ ਖੜੀ ਰਹੂਗੀ। ਸੋ ਬਹੁਤ ਸਾਰੇ ਸੜਕਾਂ ਜਿਹੜੀਆਂ ਰੁੜ ਗਈਆਂ ਸੀ ਸਰਕਾਰ ਦੇ ਕਾਰਨ ਐਮਐਲਏ ਸਾਹਿਬ ਵੀ ਪੂਰੇ ਪੰਜਾਬ ਦੇ ਅੰਦਰ ਜਿੱਥੇ ਉਦਕਟਨ ਹੋ ਰਿਹਾ ਤੁਹਾਡੇ ਐਮਐਲਏ ਸਾਹਿਬ ਵੀ ਕਰ ਰਹੇ ਆ। ਤੋਂ ਇੱਕ ਇੱਕ ਸੜਕ ਇੱਕ ਇੱਕ ਗਲੀ ਜਿਹੜੀ ਹੈ ਇਸ ਸਾਲ ਦੇ ਅੰਦਰ ਅਸੀਂ ਉਹ ਬਣਾ ਕੇ ਦੇਵਾਂਗੇ। ਤੁਹਾਡੇ ਨਾਲੇ ਵੀ ਵਾਦਾ ਜੇ ਕੋਈ ਸੜਕ ਗਲੀ ਰਹਿ ਵੀ ਗਈ ਹੋਵੇ ਉਹ ਵੀ ਤੁਸੀਂ ਐਮਐਲਏ ਸਾਹਿਬ ਨੂੰ ਦੱਸ ਸਕਦੇ ਹੋ। ਸਾਰੀਆਂ ਰੋਡਾਂ 20000 ਕਿਲੋਮੀਟਰ ਦੀਆਂ ਸੜਕਾਂ ਮੁੱਖ ਮੰਤਰੀ ਸਰਦਾਰ ਕੁਮਾਰ ਸਿਮਰਾਂਜੀ ਵੱਲੋਂ ਬਣਾਈਆਂ ਜਾ ਰਹੀਆਂ। ਜਲਦੀ 10 ਲੱਖ ਦਾ ਬੀਮਾ ਹਰ ਪਰਿਵਾਰ ਦਾ ਕੀਤਾ ਜਾ ਰਿਹਾ ਤਾਂ ਜੋ ਕਿਸੇ ਦੇ ਕੋਈ ਦੁੱਖ ਆਵੇ। ਉਹਦਾ ਇਲਾਜ ਸਮੇਂ ਸਿਰ ਹੋ ਸਕੇ ਲਾਲਕੀ ਦੇ ਅੰਦਰ ਵਾਲੀਆਂ ਸਾਰੀਆਂ ਜਿਹੜੀਆਂ ਪ੍ਰਾਪਰਟੀ ਆ ਜਿਹੜਾ ਲੋਕਾਂ ਦੇ ਘਰ ਐ ਪਿੰਡਾਂ ਦੇ ਵਿੱਚ ਉਹਨਾਂ ਸਾਰਿਆਂ ਨੂੰ ਲਾਲਕੀ ਦੇ ਅੰਦਰ ਮਾਲਕਨਾਂ ਹੱਕ ਦੇਣ ਜਾ ਰਹੇ ਆ ਤਰਨਤਾਨ ਤੋਂ ਸ਼ੁਰੂਆਤ ਹੋ ਚੁੱਕੀ ਜਿਹਦੇ ਨਾਲ ਫਾਇਦਾ ਕੀ ਹੁੰਦਾ ਕਿਉਂਕਿ ਬਜ਼ੁਰਗਾਂ ਨੂੰ ਪਤਾ ਨਵੀਂ ਪੀੜੀ ਨੂੰ ਸ਼ਾਇਦ ਨਹੀਂ ਪਤਾ ਬਹੁਤ ਸਾਰੀਆਂ ਲੜਾਈਆਂ ਹੁੰਦੀਆਂ ਸੀ ਜਿਹੜਾ ਕਬਜ਼ਾ ਕਰ ਲੈਂਦਾ ਸੀ ਉਹਦਾ ਹੋ ਜਾਂਦਾ ਇਹਨੂੰ ਦੁਆਰ ਤੋੜ ਕੇ ਦੁਆਰਾ ਵੀ ਬਣਾਉਣੀ ਹੁੰਦੀ ਸੀ ਗਵਾਂਡੀ ਰੋਲਾ ਪਾ ਲੈਂਦਾ ਸੀ ਇਹ ਤੇ ਮੇਰੇ ਹੱਦ ਚ ਤੁਸੀਂ ਕਿਦਾਂ ਦੁਆਰ ਤੋੜ ਲਈ ਬਕਾਇਦਾ ਮੰਤੀ ਹੋ ਰਹੀ ਆ ਬਕਾਇਦਾ ਨਕਸ਼ੇ ਲਾ ਕੇ ਉਹਦਾ ਇੱਕ ਸਰਟੀਫਿਕੇਟ ਤੁਹਾਨੂੰ ਦਿੱਤਾ ਜਾ ਰਿਹਾ ਜਿਸ ਤੋਂ ਬਾਅਦ ਉਹਦੀ ਤੁਸੀਂ ਜਦੋਂ ਮਰਜ਼ੀ ਰਜਿਸਟਰੀ ਕਰਵਾ ਸਕਦੇ ਹੋ ਬੈਂਕ ਲੋਨ ਲੈਣਾ ਹੋਵੇ ਬੈਂਕ ਲੋਨ ਮਿਲ ਸਕਦਾ ਸੋ ਕਹਿੰਦਾ ਮਤਲਬ ਆਮ ਆਮਨੀ ਪਾਰਟੀ ਸਰਕਾਰ ਨੇ ਜਿੱਥੇ ਸਰਕਾਰ ਬਣਦੀ ਲੋਕਾਂ ਦੇ ਬਿੱਲ ਮਾਫ ਕੀਤੇ ਜਿੱਥੇ ਲੋਕਾਂ ਨੇ ਹਰ ਵਿਕਾਸ ਦੇ ਕੰਮਾਂ 'ਚ ਤੇਜ਼ੀ ਲਿਆਂਦੀ ਜਿੱਥੇ ਹੁਣ ਬੀਮਾ ਹੁਣ ਜਾ ਰਿਹਾ ਲਾਲਕੀ ਦੇ ਅੰਦਰ ਵਾਲੇ ਮਾਲਕਾਂ ਦਾ ਹੱਕ ਮਿਲਦੇ ਆ ਬਹਲਾ ਕਲੀਨਿਕ ਬਣਾਏ ਸਿੱਖਿਆ ਕ੍ਰਾਂਤੀਆਂ ਦੀ ਜਿੱਥੇ ਹਜੇ 20000 ਕਰੋੜ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਉਹ ਫੰਡ ਲੱਗੇ ਉੱਥੇ ਪੈਸੇ ਲੱਗੇ ਆ ਲੋਕਾਂ ਦੇ ਕਿਸੇ ਕੋਈ ਇਹੋ ਜਿਹਾ ਸਕੂਲ ਪੰਜਾਬ 'ਚ ਨਹੀਂ ਰਿਹਾ ਜਿੱਥੇ ਬੈਠਣ ਵਾਸਤੇ ਡੈਸਕ ਨਾ ਹੋਵੇ ਵਧੀਆ ਰੂਮ ਨਾ ਹੋਣ ਕੰਪਿਊਟਰ ਨਾ ਲੱਗੇ ਹੋਣ ਤੁਹਾਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੇ ਤੁਸੀਂ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਇਹ ਸਾਰਾ ਕੁਝ ਤਾਂ ਹੀ ਆ ਵਿਰੋਧੀਆਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਖਾਲੀ ਇਸ ਦੁੱਖ ਦੀ ਘੜੀ ਚ ਵੀ ਉਹਨਾਂ ਨੇ ਆਪਣੇ ਪੋਲਿਟਿਕ ਚਮਕਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਪੰਜਾਬ ਦੇ ਲੋਕ ਜਾਣਦੇ ਆ ਕਿਸ ਦੁੱਖ ਦੀ ਘੜੀ ਚ ਜੇ ਕਿਸੇ ਨੇ ਬਾਹ ਫੜੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਫੜੀ ਪ੍ਰਧਾਨ ਮੰਤਰੀ ਮੋਦੀ ਜੀ ਗੁਰਦਾਸਪੁਰ ਆਏ ਪਤਾ ਪ੍ਰਧਾਨ ਮੰਤਰੀ ਸਾਹਿਬ ਦੀ ਤੀਵਤ ਖਰਾਬ ਸੀ ਉਹਨਾਂ ਨੇ ਮੇਰੀ ਤੇ ਖੁੱਡੀਆਂ ਸਾਹਿਬ ਮਿਨਿਸਟਰ ਜੋ ਐਗਰੀਕਲਚਰ ਮਿਨਿਸਟਰ ਸਾਡੀ ਡਿਊਟੀ ਲਗਾਈ ਕਿ ਜਾਓ ਉੱਥੇ ਪ੍ਰਧਾਨ ਮੰਤਰੀ ਸਾਹਿਬ ਦਾ ਵੈਲਕਮ ਕਰੋਗੇ ਉਸ ਦੁੱਖ ਦੀ ਘੜੀ ਤੇ ਸਾਡੀ ਬਾਹ ਫੜਨ ਆ ਰਹੇ ਉਹ ਦੁੱਖ ਦੀ ਘੜੀ ਦਾ ਅਸੀਂ ਪਹੁੰਚੇ ਪਰ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਦਿਨ ਵੀ ਇੱਕ ਹੌਸਾ ਮਜ਼ਾਕ ਕਰਕੇ ਇੱਕ ਅਨਾਉਂਸਮੈਂਟ ਕਰਕੇ ਚਲੇ ਗਏ ਕਿ 1600 ਕਰੋੜ ਮਹਾੜ ਪੀੜਤ ਪਰਿਵਾਰਾਂ ਨੂੰ ਦੇ ਕੇ ਜਾ ਰਹੇ 1 ਰੁਪਿਆ ਅਜੇ ਤੱਕ ਉਸ 1600 ਕਰੋੜ ਚੋਂ ਨਹੀਂ ਆਇਆ ਕਹਿੰਦੇ ਰਹੇ ਕਿ ਟੋਕਨ ਮਨੀ ਦੇ ਕੇ ਜਾ ਰਹੇ ਹਾਂ ਜਲਦੀ ਹੋਰ ਦਵਾਂਗੇ ਕਦੋਂ ਦਵਾਂਗੇ ਸੋ ਇਹ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ ਬਾਕੀ ਮੇਰਾ ਭਰਾ ਪਹਿਲਾਂ ਕੁਝ ਭਾਵਕ ਹੋ ਕੇ ਕਹਿ ਰਿਹਾ ਸੀ ਕਿ ਕੋਈ ਇੱਥੇ ਨਾਲ ਦੇ ਪਿੰਡਾਂ ਦੇ ਵਿੱਚ ਜਾ ਕੇ ਰੌਂਡ ਮਾਰੋ ਦਰਿਆ ਤੇ ਜਿਹੜਾ ਮਾਰੋ ਤੇ ਐਮਐਲਏ ਸਾਹਿਬ ਪਹਿਲੇ ਦਿਨ ਤੋਂ ਹੀ ਸਰਕਾਰ ਦੇਖ ਰਹੀ ਹੈ ਲੋਕ ਦੇਖ ਰਹੇ ਆ ਕਿ ਜਿੰਨ ਦਾ ਪਿੰਡਾਂ 'ਚ ਰਹਿੰਦੇ ਆ ਤੁਸੀਂ ਕਿਹਾ ਸਾਨੂੰ ਮਿਲਣ ਦਾ ਟਾਈਮ ਨਹੀਂ ਮਿਲਦਾ ਮੈਨੂੰ ਦੱਸ ਦਿਓ ਕਿ ਕਦੋਂ ਮੇਰੇ ਕੋਲ ਆਏ ਕਦੋਂ ਐਮਐਲਏ ਸਾਹਿਬ ਕੋ ਗਏ ਸੋ ਖਾਲੀ ਮੈਗ ਫੜ ਕੇ ਬੋਲ ਨਹੀਂ ਜਣਾ ਹੁੰਦਾ ਕਿ ਨਾ ਐਮਐਲਏ ਸਾਹਿਬ ਮਿਲਦੇ ਨਾ ਮੰਤਰੀ ਸਾਹਿਬ ਆਸੀ 24 ਘੰਟੇ ਲੋਕਾਂ ਦੀ ਸੇਵਾ 'ਚ ਬਹਿਲੇ ਸਰਕਾਰੀ ਕੋਠੀਆਂ 'ਚ ਲੋਕ ਦੱਸਦੇ ਆ ਉੱਥੇ ਕਿ ਪਹਿਲੀ ਸਰਕਾਰ ਆ ਜਿਹੜੀਆਂ ਸਰਕਾਰੀ ਕੋਠੀਆਂ ਮੰਤਰੀ ਸਾਹਿਬਾਂ ਨਾਲ ਦੀਆਂ ਖਾਲੀ ਪਈਆਂ ਹੋਈਆਂ ਮੰਤਰੀ ਹਲਕਿਆਂ ਦੇ ਵਿੱਚ ਘੁੰਮ ਰਿਆ ਪੰਜਾਬ 'ਚ ਘੁੰਮ ਰੇ ਮੇਰੀ ਵੀ ਕੋਠੀ ਮੈਨੂੰ ਮਿਲੀ ਹੋਈ ਆ ਉੱਥੇ ਚਾਰ-ਚਾਰ ਕਨਾਲਾਂ ਦੀ ਕੋਠੀ ਹੈ ਕਿਤੇ ਮਹੀਨੇ 2 ਮਹੀਨੇ ਬਾਅਦ ਕੋਈ ਜ਼ਰੂਰੀ ਮੀਟਿੰਗ ਹੋਵੇ ਤਾਂ ਉਥੇ ਰਾਤ ਰਹਿਦਾ ਆਪਣੇ ਪਰਿਵਾਰ ਵੀ ਅਸੀਂ ਘਰਾਂ ਦੇ ਵਿੱਚ ਆਪਣੇ ਹਲਕਿਆਂ ਦੇ ਵਿੱਚ ਦੋ-ਦੋ ਰੱਤਰ ਖੋਲ ਕੇ ਲੋਕਾਂ ਦੀ ਸੇਵਾ ਲਈ ਲਾਏ ਹੋਏ ਸੋ ਤੁਹਾਨੂੰ ਬੇਨਤੀ ਹੈ ਜਦੋਂ ਮर्जी ਆ ਕੇ ਮਿਲ ਸਕਦੇ ਹੋ ਐਮਐਲਏ ਸਾਹਿਬ ਨੂੰ ਸਾਨੂੰ ਮਿਲ ਸਕਦੇ ਹੋ ਅਸੀਂ ਸੇਵਾਦਾਰ ਬਣ ਕੇ ਪੂਰੇ ਪੰਜਾਬ ਦੀ ਸੇਵਾ ਕਰ ਰਿਹਾ ਕਿਉਂਕਿ ਤੁਸੀਂ ਲੋਕਾਂ ਨੇ ਦਿੱਤੀ ਹੋਈ ਹੈ ਇਹ ਸੇਵਾ ਇਸ ਤਰ੍ਹਾਂ ਜਾਰੀ ਰਹੂਗੀ ਸੋ ਅੱਜ ਮੈਂ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਰੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਸੋ ਜਿਹੜੇ 84 ਪਰਿਵਾਰ ਹਨ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਬੇਇਜ਼ਤੀ ਕਰਦੇ ਆ ਕੋ ਸਟੇਟ ਤੇ ਐਸ.ਡੀ.ਐਮ ਸਾਹਨ ਦੱਸੀ ਜਾਣਗੇ ਨਾਂ ਬੋਲੀ ਜਾਣਗੇ ਉਹ ਆ ਕੇ ਸਾਡੇ ਕੋ ਆਪਣਾ ਚੈੱਕ ਲੈ ਸਕਦੇ ਆ ਸੋ ਅੱਜ ਦੇ ਪ੍ਰੋਗਰਾਮ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਨੇ ਚ ਇਹ ਚੋਕਲੇ ਟੇਬਲ ਤੇ ਕਰੋ ਸੈਂਟਰਲ ਟੇਬਲ ਤੇ ਕਾ ਦਿਓ ਤੇ ਵਿੱਚੋਂ ਜੇ ਅਸਲ ਦੇ ਵਿੱਚ 100% ਮੁਆਵਜ਼ਾ ਵੰਡਿਆ ਗਿਆ ਉਹਦੇ ਪਹਿਲੋਂ ਸਮਰਾਲੇ ਦੇ ਵਿੱਚ ਮਾਛੀ ਬੜੇ ਦੇ ਵਿੱਚ ਵੰਡਿਆ ਗਿਆ ਜੀ ਸਾਰੇ ਪੰਜਾਬ ਦੇ ਵਿੱਚੋਂ ਮੰਤਰੀ ਸਾਹਿਬ ਦੀ ਰਹਿਮਾਈ ਥਲੇ ਕਿਉਂਕਿ ਇਹਨਾਂ ਦਾ ਆਪਣਾ ਜ਼ਿਲ੍ਹਾ ਵੇ ਤੇ ਹੁਣ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਜਿਨ੍ਹਾਂ ਜਿਨ੍ਹਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਗਏ ਨੇ ਅੱਜ ਸਵੇਰ ਤੋਂ ਪੈਸੇ ਜਾ ਚੁੱਕੇ ਸੀ ਅਸੀਂ ਉਹਨਾਂ ਨੂੰ ਇੱਕ ਸਰਟੀਫਿਕੇਟ ਦੇ ਕੇ ਰਸਮ ਅਦਾ ਕਰਾਂਗੇ ਸਰਕਾਰ ਵੱਲੋਂ ਤੋਂ ਉਹਨਾਂ ਨੂੰ ਬੇਨਤੀ ਪੱਤਰ ਹੈ ਤੇ ਉਹਨਾਂ ਨਾਲ ਦੁੱਖ ਦਾ ਅਹਿਸਾਸ ਵਡਾਇਆ ਵੇ ਵੀ ਅਸੀਂ ਤੁਹਾਡੇ ਦੁੱਖ ਦੀ ਘੜੀ ਵਿੱਚ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਫਲਾ ਫਲਾ ਕੋਨਡ ਵਿੱਚ ਇੰਨੇ ਨੇ ਪੈਸੇ ਡਿਸਟ੍ਰੀਬਿਊਸ਼ਨ ਕਰਦੇ ਆ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਤੇ ਜਿਹੜੇ ਜਿਹੜੇ ਬੰਦੇ ਆ ਨਾਮ ਅਨਾਉਂਸ ਕਰਾਂਗਾ ਤੈਸ਼ੀਦਾਰ ਕਾਈਂਡਲੀ ਉਹ ਇੱਕ ਇੱਕ ਕਰਕੇ ਸਟੇਜ ਤੇ ਆਈ ਜਾਓ ਪਲੀਜ਼ ਥੈਂਕ ਯੂ अवतार सिंह पुत्र खनजान सिंह सेंसोवाल खुर्द। अवतार सिंह पुत्र खजान सिंह सेंसोवाल खुर्द। प सिंह पुत्र सिंह करैलोवाल अजमेर सिंह बसावा सिंह मुजफरेवाल अगे गुलजार सिंह बसावा सिंह मुजफरेवाल सिंह बंत सिंह मुजफरेवाल रजिंद्रंत रणजीत पुत्र भजन सिंह मुजफ्फरेवाल जोत सिंह पुत्र भुला सिंह दुलेवाल अमरजोत सिकंदर सिंह धुलेवाल अमरीक सिंह पुत्र जरनैल धुलेवाल अमरीक सिंह पुत्र जरनैल सिंह धुलेवाल करनैल सिंह कश्मीरा सिंह धुलेवालैल सिंह सरदारा सिंह धुलेवाल कुलदीप सिंह हीरा सिंह धुलेवाल ਦੀਪ ਸਿੰਘ ਕਸ਼ਮੀਰੀ ਲਾਲ ਚੰਦਰ ਰਾਜ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਮੰਡ ਤੇਹਾੜਾ ਅਰਸ਼ਦੀਪ ਸਿੰਘ ਪੁੱਤਰ ਜੰਗ ਸਿੰਘ ਮੰਡ ਤੇਹਾੜਾ ਗੁਰਨਾਮ ਕੋ ਵਿਦਵਜ ਮੇਰ ਸਿੰਘ ਕੁਛ ਮਿਲਦਾ ਲੋ ਬੋਲੇ ਚਾ ਤੁਹਾਡੇ ਲੋ ਚ ਨਹੀਂ ਉਹ ਜਿਹੜੀ ਟੀਮ ਹੋਇਆ

17 ਨਿਰਮਲ ਕੌਰ ਨਿਰਮਲ ਕੌਰ ਦੀ ਬੇਟਾ ਬੇਟਾ ਗੁਰਪ੍ਰੀਤ ਸਿੰਘ ਮਹੰਗਾ ਸਿੰਘ ਤੁੱਲੇਵਾਲ ਕੁਲਦੀਪ ਸਿੰਘ ਹੀਰਾ गुरप्रीत सिंह महंगा सिंह गुरमेल सिंह बलकार सिंह गुरमेल सिंह बलकार सिंह गुरविंदर सिंह गुरचरण सिंह जतिंदर सिंह गुरचरण सिंह गुरनाम सिंह शिवराज सिंह Subender Singh